ਓਏ Arjun, ਤੈਨੂੰ ਮੈਂ ਕਿਹਾ ਸੀ ਨਾ, ਨਾ ਬਹਿ ਇੱਥੇ। ਤੂੰ ਕੀ ਕੀਤਾ?
ਸ਼ਰਟ ਤਾਰ ਤੇ ਟੰਗੀ ਆ।
ਖਿੱਚ ਮਾਰ, ਖਿੱਚ। ਚੱਲ ਓਏ, Arjun ਨੇ ਚੱਕਤਾ ਬੱਲੇ।
ਭਰਾਵਾ ਆਇਆ ਹੁਣ। ਓਏ ਨਿਆਣਾ ਵੀ ਦੇਖ ਲੈ ਕਿੱਥੇ ਚੜਿਆ ਆ। ਆ ਢਿੱਲੋਂ ਦਾ ਮੁੰਡਾ ਦੇਖ ਲੋ, ਇਹਨਾਂ ਨਾਲੋਂ ਜਿਗਰੇ ਵਾਲੇ ਤਾਂ ਭਈਏ ਹੀ ਹੁੰਦੇ ਆ। ਆਰੇ ਕੋਲ ਹੀ ਖੜਾ ਬੋਲ ਰਿਹਾ ਨਾਲੇ। ਉਹ ਮੈਂ ਖਿੱਚ ਲੈਣਾ ਹੁਣ, ਲੱਤੋਂ ਫੜ ਕੇ, ਆ ਜਾ ਜਲਦੀ।
ਆ ਚਾਰ ਜਣੇ ਨੇ ਬੋਡਾ ਫੜਿਆ ਆ, ਫੇਰ ਵੀ ਦੇਖ ਲੈ।
ਤੇ ਮਿੱਤਰੋ, ਹੁਣ ਭਾਈ ਲਾਉਣ ਲੱਗੇ ਆ ਚੇਪਾ।
ਭਾਜੀ ਲਾ ਦੋ।
ਚੇਪਾ ਪੇਚਾ ਲਾਉਣ ਲੱਗੇ। ਭਾਜੀ ਹੁਣ ਪੇਚਾ ਲਾਉਣ ਲੱਗੇ ਆ।
ਤੇ ਗਾਰੰਟੀ ਦੀ ਗੱਲ ਹੈ, ਬਣਾਉਂਗੇ।
ਗਾਰੰਟੀ ਆ?
ਹਾਂਜੀ।
Let's see.
ਉਹ ਨਹੀਂ ਖਿੱਚਿਆ।
ਹਾਂ, ਖਿੱਚ ਹੀ ਲਾਉਂਗਾ।
ਚਲੋ ਸਹੀ ਹੈ, ਚਲੋ। ਇੰਨਾ ਵੇਟ ਨਹੀਂ ਕਰੀ ਜਾਂਦਾ।
ਰੁਕ।
ਉਹ ਆ ਮਿੱਤਰੋ, ਆਹ ਵਾਲਾ ਆਪਣਾ ਪਤੰਗ ਆ।
ਮਾਰ ਲੈਣ ਦੋ, ਖਿੱਚ ਯਾਰ।
ਚਲੋ ਕਰੋ ਥੱਲੇ।
ਬਈ ਤੁਸੀਂ ਖਿੱਚਣਾ ਮਾਰਿਓ, ਉਹ ਮਾਰ ਲੈਣ ਦੋ, ਮਾਰ ਲੈਣ ਦੋ, ਬਈ ਮਾਰ ਲੈਣ ਦੋ, ਮਾਰ ਲੈਣ ਦੋ, ਮਾਰ ਲੈਣ ਦੋ, ਬਸ ਮਾਰ ਲੈਣ ਦੋ, ਬਸ ਮਾਰ ਲੈਣ ਦੋ।
ਇਹ
ਮਾਰ ਲੈਣ ਦੋ।
ਆ ਆਪਣਾ ਥੱਲੇ ਪਤੰਗ ਆ।
ਬਸ ਬਹੁਤ
ਕੀ
ਗਿਆ। ਯੇ ਬੇਬੀ ਗੋ। ਮਿੱਤਰੋ, ਹੁਣ Arjun ਅੱਤ ਕਰਾਉਣ ਲੱਗਾ, ਦੇਖਿਓ। ਉਹ Arjun ਦਾ ਪਤੰਗ ਆਹ ਵਾਲਾ। ਤੇ ਹੁਣ ਦੇਖਦੇ ਆ ਕਿਹਦਾ ਵੱਢ ਹੁੰਦਾ।
ਕਿਹੜਾ ਲੱਗਾ?
ਚੱਲ। ਉਹ ਵਿਚਾਰੇ ਹੁਣ ਰੋਂਦੇ ਪਏ। ਮਿੱਤਰੋ, Arjun ਲਾਉਣ ਲੱਗਾ ਪੇਚਾ ਇੱਕ ਹੋਰ। ਤੇ ਉਹ Arjun ਦਾ।
ਉਹਨੇ ਖਿੱਚ ਲਾ ਲੈਂਦੇ।
ਚੁੱਪ ਕਰ ਹਰਸ਼, ਕਨਸੈਂਟਰੇਟ ਕਰ।
ਹਲਕਾ ਜਿਹਾ ਪਤੰਗ ਆ, ਨਹੀਂ ਹੋਣਾ।
ਇਹ ਆ ਦੇ, ਆ ਦੇ।
ਲਾਉਂਦਾ ਆ ਕਹਿੰਦੇ।
ਚੱਪ ਪਹਿਲਾਂ ਪਹਿਲਾਂ ਆਪਾਂ ਕੱਟਿਆ ਨਾ ਇਹਦਾ ਮੁੱਢੋਂ।
ਘਰੋਂ ਚੱਕ ਲੈਣਾ।
ਬੌਣਾ ਦੇਖ ਲਓ ਬਦਮਾਸ਼।
ਆ ਗਿਆ, ਆ ਗਿਆ Arjun.
ਆ ਲੈ।
ਓਏ ਤੇਰੇ ਕੋਲ ਨਾ ਸਿੱਟ ਦਵਾਂ।
ਮਿੱਤਰੋ, ਸਨਸੈਟ ਹੋਣ ਵਾਲਾ ਆ ਤੇ ਇਹਨਾਂ ਦਾ ਪੇਚਾ ਨਹੀਂ ਲੱਗਾ ਹਲੇ ਤੱਕ। ਮੇਰੀ ਬੈਟਰੀ ਵੀ ਲੋ ਹੋਣ ਵਾਲੀ ਆ। ਉਹ ਜਲਦੀ ਚੱਲ ਪਾ। 2000 year later. ਚੱਲ ਹੁਣ ਮਿੱਤਰੋ, ਲੱਗਾ ਲੱਗਾ ਪੇਚਾ ਹੋਰ ਕਿਸੇ ਬੰਦੇ ਨਾਲ।
ਗੁੰਝਲ ਪੈ।
ਏ ਏ।
ਲੈ ਜੀ, ਲੈ ਜੀ, ਗਿਆ, ਗਿਆ, ਗਿਆ।
ਚੱਲ। ਨਹੀਂ ਮਾਰਨੀ ਆਉਂਦੀ ਖਰੇ। ਆ ਲਓ, ਚੱਲਾ। ਏ ਚੱਲ। ਓ ਚੁੱਪ ਕਰੋ, ਚੁੱਪ ਕਰੋ। ਏ ਏ ਏ ਏ ਏ।
ਏ ਏ ਏ, Arjun ਲਾ ਲੈ, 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 Arjun ਖਿੱਚ ਤੂੰ ਕੇ ਲੈ।
ਚੱਲ। ਏ।
Dhillon on top. ਇੱਧਰ ਸਾਰੇ ਚਿੱਲ ਕਰਨ ਲੱਗੇ ਆ। ਉਹ ਬੱਚੇ ਦੇਖੋ ਕਿੰਨੇ ਮਿਹਨਤੀ ਆ, ਆਪਣਾ ਫਿਊਚਰ ਦੇਖ ਰਹੇ ਆ ਬੱਚੇ। ਉਹ ਇੱਕ ਹੋਰ ਕੱਟਤਾ ਕਹਿੰਦੇ ਓਏ।
Arjun ਕਿੰਨੇ? ਚਾਰ।
ਆਹ ਜਾਂਦਾ ਮਿੱਤਰੋ, ਕਹਿੰਦੇ ਆਹ ਦੇ।
ਨਹੀਂ, ਪਹਿਲਾਂ ਵੀ ਦੋ ਕੱਟੇ ਸੀ।
ਥੱਲੇ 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 ਦੇਖ ਕੇ ਭਾਈ।
ਕਹਿੰਦੇ ਢਿੱਲੋਂ ਅੱਜ ਫਾਰਮ ਚ ਆਇਆ ਆ।
ਜੈਕਟ ਵੀ ਤਾਰੀ ਆ।
ਉਹ ਪੈਰਾਂ ਡੋਰ ਤੇਰੇ।
Arjun, ਤੈਨੂੰ ਮੈਂ ਕਿਹਾ ਸੀ ਨਾ, ਨਾ ਬਹਿ ਇੱਥੇ। ਤੂੰ ਕੀ ਕੀਤਾ? ਲੈ ਬੇਬੀ ਗੋ। ਰਿਆ, ਤੇਰੀ ਇੱਜ਼ਤ ਹੀ ਬਹੁਤ ਆ। ਉਹ ਮੈਸਟਰੋ ਵਾਲਾ ਬੌਂਦਲ ਗਿਆ ਉਹਦੇ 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 ਉਹਦੇ। ਕੱਲੀ ਸ਼ਰਟ ਹੀ ਦੀ।
ਕੱਲੀ ਸ਼ਰਟ ਹੀ ਦੀ।
ਕਹਵਾ ਕਹਵਾ।
ਸ਼ਰਟ ਤਾਰ ਤੇ ਟੰਗੀ ਆ।
ਕਹਿ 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 ਤੇਰੀ ਆ।
ਮੈਂ ਬੁਲਾਉਣਾ ਨਹੀਂ।
ਉਹ ਕੀ ਲਾ ਸੀ ਉਹ ਜਿਹੜਾ ਡੰਡਾ ਵੀ ਰੰਗ ਨਾਲ ਦਾ ਹੀ ਆ। ਉਹ ਬਾਂਸ ਜਿਹਾ ਦੇਖ।
ਉਹ ਨਹੀਂ, ਜੰਗ ਲੱਗਾ ਉਹਦੇ।
ਉਹ ਕਬੂਤਰ ਬਚ ਗਿਆ ਓਏ।
ਆਹ।
ਸ਼ਹੀਦੀ ਸੀ ਅੱਜ ਇਹਦੀ।
ਸ਼ਹੀਦੀ ਸੀ।
ਕੀ ਕਰੀ ਜਾਂਦਾ ਬੋਲੇ? ਮੈਨੂੰ ਮਾੜੇ ਡਰ ਲੱਗੀ ਜਾਂਦਾ।
ਓਏ, ਇਹ ਕਰਦਾ ਸੀ, ਇਹ ਕਰਦਾ ਸੀ।
ਖਿੱਚ ਦੇ, ਖਿੱਚ ਦੇ, ਮਾਰ ਖਿੱਚ, ਮਾਰ ਖਿੱਚ, ਚੱਲ। ਓਏ Arjun ਨੇ ਚੱਕਤਾ। ਬੱਲੇ ਬੱਲੇ ਬੱਲੇ, ਮੁਸਤਾਕ ਨੇ ਕੱਟ ਦਿੱਤਾ ਬੱਲੇ। ਅੱਛਾ, ਕੋਈ ਭੋਗ ਭੂਗਾ?
ਕੀ ਹੋਇਆ?
ਚਿੱਟਾ ਚਿੱਟਾ ਚਿੱਟਾ, ਇੱਧਰ ਮੈਂ ਵੀ ਵਾਈਟ।
ਬਹੁਤ ਹਾਸਾ ਆ ਗਿਆ।
ਇੱਥੇ ਹਾਸਾ ਆ ਜਾਣਾ, ਇੱਥੇ ਹਾਸਾ ਆ ਜਾਣਾ ਹੁਣ, ਕੋਈ ਨਹੀਂ।
ਉਹ ਚੜਾਓ, ਇੰਨਾ ਖੌਫ ਸਾਡਾ।
ਉਹ ਚੜਾ ਗੁਜੂ। ਮੁਸਤਾਕ, ਖਿੱਚ ਮਾਰੀ, ਖਿੱਚ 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 ਮਾਰ।
ਹੋ ਗਿਆ, ਮੈਂ ਤੇਰੇ ਚਪੇੜ ਮਾਰਨੀ ਉਹ।
ਮੈਂ ਤਾਂ ਰੈਫਟਾ ਮਾਰਨਾ, ਖਿੱਚ ਮਾਰ।
ਆਪਣਾ ਹੀ ਪਤੰਗ ਕੱਟਣਾ ਭਰਾਵਾ। Arjun ਨੂੰ ਹੱਥ ਮਾਰ ਕੇ ਸੱਟ ਨਾ ਦੇ ਮੈਨੂੰ।
ਖਿੱਚ ਮਾਰੀ। ਉਹ ਖਿੱਚ ਦੇ, ਖਿੱਚ ਦੇ ਹੋਰ। ਉਹ ਖਿੱਚ ਦੇ, ਖਿੱਚ ਦੇ।
ਜੈ ਬੇਬੀ ਗੋ।
ਰੋਕ।
ਉਹ ਭਈਆਂ ਦਾ ਕੱਟੋ ਯਾਰ।
ਭਈਆ ਦਾ ਹੈ ਕਿਹੜਾ?
ਉਹ ਰੁਕ ਜਾ, ਦੇਖ ਲਾ ਫੇ।
ਓ ਜਾ ਯਾਰ Arjun, ਕੱਟ ਹੋ ਗਿਆ ਯਾਰ।
ਬਾਬਾ, ਮੁਬਾਰਕਾਂ, ਪਹਿਲਾ ਪਤੰਗ ਕੱਟਿਆ ਜ਼ਿੰਦਗੀ ਦਾ।
ਓਏ!
ਹੁਣ ਅਰਜੁਨ ਨੇ ਥੱਲੇ ਆਉਣਾ ਸੀ, ਪੌੜੀ ਲਾ ਲਈ ਆ ਤੇ ਹੁਣ ਪਤਾ ਨਹੀਂ ਕੀ ਕਰੂਗਾ ਇਹ। ਆਹੋ, ਸਹੀ ਗੱਲ ਆ।
ਅਰਜੁਨ ਆ ਨੇ ਕੀ ਕਹਿੰਦਾ? ਕਹਿੰਦਾ ਅਰਜੁਨ ਬਰਾਊਨ ਕੁੜੀ ਦੀ ਮੁੰਡੇ ਵਰਗਾ ਲੱਗਦਾ।
ਕੌਣ ਕਹਿੰਦਾ?
ਅਰੇ ਯਾਰ।
ਆਪ ਹੀ ਕਹਿੰਦੇ ਆ।
ਭਰਾਵਾ, ਧਿਆਨ ਨਾਲ, ਕੰਧ ਨਾ ਤੋੜ ਦੇ।
ਓਏ ਓਏ, ਮੇਰੀ ਗੱਲ ਸੁਣ, ਮਾੜਾ ਜਿਹਾ ਪੈਰ ਥੱਲੇ ਕਰ, ਉੱਤੇ ਰੱਖ ਕੇ ਆ ਜਾ।
ਇੱਕ ਮਿੰਟ ਅਰਜੁਨ, ਇੱਕ ਮਿੰਟ।
ਧਿਆਨ ਨਾਲ ਆਈ।
ਹੈਂ, ਇੱਕ ਉਹ ਅਰਜੁਨ ਸੀ ਜਿਹੜਾ ਮੱਛੀ ਦੀ ਅੱਖ 'ਚ ਤੀਰ ਮਾਰ ਦਿੰਦਾ ਸੀ। ਇੱਕ ਆਹ ਅਰਜੁਨ ਆ, ਜਿਹਤੋਂ ਛਾਲ ਨਹੀਂ ਵੱਜਦੀ।
ਦੇਖ ਕੇ ਚੱਕਰ ਆਉਣ ਲੱਗ ਗਿਆ।
ਉਹ ਮੂੰਹ ਭਾਨੇ ਚੜਿਆ ਕੀ ਥੱਲੇ।
ਅਰਜੁਨ ਨੇ ਜੱਜ ਕੋ ਉੱਤਰ ਅਗਲਾ ਹੈ ਦੁਬਾਰਾ ਜਨ।
ਓ ਭਰਾਵਾ।
ਯਾਰ ਨਾ ਕਰ ਓਏ, ਛੱਡ ਦੇ ਉਹਨੂੰ, ਛੱਡ ਦੇ।
ਟੈਂਟ ਭਾਈ।
ਛੱਡ ਦੇ।
ਉਹ ਇੱਥੇ ਪੈਰ।
ਅਰਜੁਨ, ਤੇਰੀ ਬੇਇੱਜ਼ਤੀ ਹੋ ਰਹੀ ਬ੍ਰੋ, ਆ ਜਾ।
ਆਹੋ, ਬੇਇੱਜ਼ਤੀ ਆ, ਜੇ ਤੂੰ ਛਾਲ ਮਾਰਤੀ ਨਾ
ਉਹ ਹੋ ਜਾਣਾ ਯਾਰ, ਤੈਨੂੰ ਮੈਂ ਦੱਸਿਆ ਤਾਂ ਹੈ।
ਹਾਂ ਹਾਂ, ਸ਼ੀਰਾ, ਚੱਲ ਚੱਲ, ਯਾ ਬੇਬੀ ਗੋ, ਆ ਜਾ।
ਏਦਾਂ ਆ, ਆਇਆ ਆਇਆ।
ਭਰਾਵਾ, ਆ ਜਾ ਹੁਣ।
ਉਹ ਆ ਕੀ ਸੀ?
ਓਏ, ਇਹਨੇ ਤੇਰੇ ਫੋਨ ਦੀ ਮੈਮਰੀ ਭਰ ਦੇਣੀ।
ਚੱਲ ਚੱਲ ਆ ਜਾ। ਓ ਮਾਈਕ ਟਾਇਸਨ।
ਪੌੜੀ ਦਾ ਤਾਂ ਅੱਗੇ ਬੁਰਾ ਹਾਲ ਹੋਇਆ ਆ, ਇਹਨੇ ਉਤਰਨਾ ਕਿੱਥੋਂ ਆ?
ਨਹੀਂ ਨਹੀਂ, ਲਾਓ ਪੌੜੀ। ਓਏ ਟੇਪਣ ਆਇਆ।
ਉਹ ਭਾਈ ਪੋਡੇ।
ਯਾਰ, ਇੰਨਾ ਮੋਟੀਵੇਟ ਕੀਤਾ ਤੈਨੂੰ ਮੈਂ। ਮੇਰੇ ਤਿੰਨ
ਉਹ ਕੁੱਜੇ ਦੋ ਪੋਡੇ ਤੋਂ ਟੁੱਟੇ ਨੇ ਸਾਰੇ।
ਮੇਰੇ ਤਿੰਨ ਪੁੱਲ ਅਪ ਲਵਾ ਤੈਨੂੰ।
ਭਾਈ ਕਿੱਥੇ ਪਹਿਲਾਂ?
ਇਹਨੇ ਡਿੱਗਣਾ ਆ, ਇਹਦੇ ਨਟ ਢਿੱਲੇ ਆ।
ਅਰਜੁਨ, ਉਹ ਸੱਟ ਨਾ ਲਵਾ।
ਓਏ ਨਾ ਅਰਜੁਨ ਨਾ, ਮੇਰੀ ਗੱਲ ਮੰਨ।
ਯਾਰ, ਇਧਰੋਂ ਨਹੀਂ ਆਉਣਾ ਮੇਰੇ ਤੋਂ।
ਉਹ ਮੈਂ
ਉਹ ਕੋਈ ਨਾ।
ਉਹ ਅਰਜੁਨ ਆਇਆ ਤੂੰ, ਕੋਈ ਗੱਲ ਨਹੀਂ, ਆ ਜਾ।
ਤੂੰ ਆਉਣਾ ਕਿ ਨਹੀਂ?
ਉਹ ਤੁਹਾਨੂੰ ਮੱਝ ਕੋਠੇ ਤੇ ਚਾੜ੍ਹਨ ਲੱਗੇ ਕਿਹੜੇ ਕਿਹੜੇ ਗਿਆ ਸੀ।
ਅਰਜੁਨ ਆਉਣਾ। ਜੇ ਉਧਰੋਂ ਖੜਾ ਹੁੰਦਾ ਨਾ, ਉਹਦੇ ਲੱਗ ਜਾਣੀ ਸੀ।
ਘੋੜੀ।
ਘੋੜੀ ਕੀ ਕਰਨੀ, ਗਧਾ ਹੈ ਤਾਂ ਹੈ।
ਆ ਗਿਆ, ਆ ਗਿਆ, ਆ ਗਿਆ ਢਿੱਲੋਂ ਫਾਰਮ। ਇੱਥੋਂ ਕਹਿੰਦੇ ਫੇਰ ਮੁੜ ਜਾਣਾ। ਓਏ ਨਿਆਣਾ ਵੀ ਦੇਖ ਲੈ ਕਿੱਥੇ ਚੜਿਆ ਆ।
ਨਿਆਣਾ ਬੇਇੱਜ਼ਤੀ ਕਰਦਾ ਤੇਰੀ, ਨਿਆਣਾ ਬੇਇੱਜ਼ਤੀ ਕਰਦਾ ਤੇਰੀ, ਦੇਖ ਲੈ।
ਅਰਜੁਨ, ਗੱਲ ਸੁਣ, ਐਦਾਂ ਕਹਿ, ਰਾਮ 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 ਰਾਮ।
ਸਿੱਧਾ
ਆਹੋ, ਏਦਾਂ ਹੀ ਆਏਗੇ, 10 ਆਏਗਾ ਹੀ ਆ।
ਮਾਰੋ ਛਾਲ।
ਮੈਂ ਥੋੜੀ ਮਾਰਨੀ, ਮੈਨੂੰ ਤਾਂ ਆਉਂਦਾ ਆ ਦੂਜੇ ਤਰੀਕੇ ਨਾਲ।
ਮਾਰ ਕੇ ਦਿਖਾ ਦੇ ਛਾਲ। ਆ ਦੇਖੀ, ਸੌਖਾ ਹੀ ਆ, ਮਾਰ ਕੇ ਦਿਖਾ।
ਯਾਰ ਆ ਦੇਖ ਉਹ ਯਾਰ।
ਤੂੰ ਛਾਲ ਮਾਰ ਕੇ ਦਿਖਾ ਦੇ ਨਾ।
ਛਾਲ ਮਾਰ ਕੇ ਦਿਖਾ ਦੇ।
ਵੱਜਦੀ ਨਹੀਂ, ਤੂੰ ਵੱਜਦੀ ਨਹੀਂ ਛਾਲ।
ਬਾਜਿਆ ਨਹੀਂ ਓਦਾਂ ਤਾਂ।
ਆ ਲੋ ਜੀ।
ਝੋਟਾ ਆ ਗਿਆ।
ਹਰਸ਼ ਭਲਵਾਨ ਚੱਲੇ ਆ ਹੁਣ।
ਉਹ ਥੱਲੇ ਹੋਣਾ, ਉਹ ਬੱਸ ਵਾਲੀ ਕੁੜੀ ਨੂੰ ਜੇ ਪਿਆਰ ਕਰਦਾ, ਆ ਜਾ ਚੱਲ।
ਓਹਾ ਓਹਾ, ਹਰਸ਼ ਹਾਂ, ਆ ਕੀ ਗੱਲਾਂ ਕਰੀ ਜਾਂਦਾ ਉਹ? ਹਰਸ਼ ਬੋਲਾ ਖੋਲਦਾ ਤੇਰੀ ਆ, ਹਰਸ਼ ਬੋਲਾ।
Arjun, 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 Arjun. ਉਹ ਅਰਜੁਨ ਆਇਆ ਯਾਰ। ਉਹ ਸੰਗਤ ਨਾਲ ਲੱਗੇ ਆ ਜੂ ਅੱਜ। ਉਹ ਅਰਜੁਨ, ਉਹ ਸੂਰਜ ਵੀ ਥੱਲੇ ਆ ਗਿਆ ਯਾਰ।
ਤੂੰ ਨਹੀਂ ਆਇਆ।
ਓਏ, ਤੂੰ ਗਵਾ
ਜਾਣਾ ਮੁੜ ਕੇ ਰਾਤ ਨੂੰ, ਜਲਦੀ ਚੱਲ।
ਉਹ ਰਾਤ ਨੂੰ ਵਲੌਗ ਵੀ ਨਹੀਂ ਬਣਨਾ ਤੇਰਾ।
ਇਹਦੇ ਘਰੋਂ ਰੋਟੀ ਲਿਆਓ ਰਾਤ ਹੀ, ਇੱਥੇ ਹੀ ਰਹਿਣਾ ਇਹਨੇ। ਕਹਿੰਦਾ ਬਹੁਤ ਕਰੇ।
ਚੱਲ ਚੱਲ ਸ਼ੇਰਾ।
ਆ ਭਾਈ ਇਹਨੇ ਪੰਗੇ ਲੈਣੇ।
ਮੈਂ ਸੌ ਲੱਗੇ।
ਚੱਲ ਚੱਲ ਸ਼ੇਰਾ, ਕੋਈ ਨਹੀਂ ਤੇਰਾ।
ਭਾਈ ਨਾ।
ਆਇਆ ਆਇਆ।
ਯਾਰ, ਮਾਰ ਤਾਂ ਮੈਂ ਲੈਂਦਾ ਯਾਰ, ਅੱਜ ਲਾ।
ਆਇਆ ਵੇ ਯਾਰ।
ਬੋਲੇ ਨਾ ਮਾਰੇ।
ਆਰੇ ਏਦਾਂ ਆਇਆ, ਆਰੇ ਏਦਾਂ ਏਦਾਂ ਆ ਜਾ। ਉਹ ਨਹੀਂ ਡਿੱਗਦਾ ਤੇਰੇ ਭਾਰ ਨਾਲ ਕੋਠਾ, ਆ ਜਾ, ਕੋਈ ਗੱਲ ਨਹੀਂ।
ਕਿੰਨੇ ਮਿੰਟ ਦੀ ਵੀਡੀਓ ਹੋ ਗਈ?
ਦੋ।
ਮੈਂ ਤਾਂ ਮਾਰ ਹੀ ਦੇਣੀ ਆ।
ਕੀ ਜਿਹੜੀਆਂ ਐਡੀਆਂ ਲੰਬੀਆਂ ਟੰਗਾਂ।
ਇਹ ਤਾਂ ਹੈਗਾ ਹੀ ਗਟਰੋਂ ਕਾ ਖਿਲਾੜੀ ਆ।
ਅਰਜੁਨ ਚੱਲ ਯਾਰ, ਚੱਲ ਚੱਲ, ਕੁਛ ਨਹੀਂ ਹੁੰਦਾ।
ਸ਼ਾਬਾਸ਼, ਚੱਲ ਚੱਲ ਚੱਲ।
ਪੰਪ ਜੇ ਨਾ ਆਉਂਦਾ ਉੱਤੇ ਫੇਰ ਪਿੱਛੇ ਨੂੰ।
ਉਹ ਆ ਜਾ ਭਰਾਵਾ।
ਕੁਛ ਨਹੀਂ ਹੁੰਦਾ।
ਆ ਢਿੱਲੋਂ ਦਾ ਮੁੰਡਾ ਦੇਖ ਲਓ, ਇਹਨਾਂ ਨਾਲੋਂ ਜਿਗਰੇ ਵਾਲੇ ਤਾਂ ਭਈਏ ਹੀ ਹੁੰਦੇ ਆ।
ਆਰੇ ਕੋਲ ਹੀ ਖੜਾ ਬੋਲ ਰਿਹਾ ਨਾਲੇ। ਆਇਆ ਆਇਆ, ਸ਼ਾਬਾਸ਼, ਆਇਆ ਆਇਆ। ਉਹ ਥੱਲੇ, ਉਹ ਭਰਾਵਾ, ਉਹ ਹਾਂ, ਉਹ ਭਰਾਵਾ।
ਉਹ ਮੈਚ ਨੈਟ ਦੀ ਰੇਂਜ ਆਉਂਦੀ, ਬਾਅਦ ਚ ਹੋਣੇ ਆ, ਏਦਾਂ ਹੁੰਦਾ ਹੈਗਾ।
ਆ ਗਿਆ ਆ ਗਿਆ, ਸ਼ਾਬਾਸ਼, ਹਾਂ ਹਾਂ ਹਾਂ, ਸਹੀ ਹੈ ਸਹੀ ਆ, ਆ ਜਾ ਆ ਜਾ ਆ ਜਾ ਆ ਜਾ ਆ ਜਾ, ਉਹ ਆ ਜਾ ਆ ਜਾ।
ਫੜ ਕੇ ਰੱਖੀ ਬਸ। ਚੱਲ ਚੱਲ ਓ ਚੱਲ, ਫੜਿਆ, ਚੱਲ ਆਇਆ ਯਾਰ।
ਮੁੜ ਮੁੜ ਮੁੜ।
ਉਹ ਅਰਜੁਨ ਚਿੱਟਾ ਹੋਈ ਜਾਂਦਾ ਉੱਤੇ।
ਕੱਪੜੇ ਗੰਦੇ ਹੋਈ ਜਾਂਦੇ ਆ ਤੇਰੇ।
ਐਦਾਂ ਲੱਗ ਰਿਹਾ ਹਾਥੀ ਦਾ ਬੱਚਾ ਲਾਹ ਰਹੇ ਆ।
ਅਰਜੁਨ ਕੰਮ, ਹਾਂ ਕੰਮ ਜਾ।
ਕੰਮ ਜਾ ਹੈਗੇ ਆ, ਅਸੀਂ ਡਰੀ ਜਾਂਦੇ ਆ ਮੌਤ ਤੋਂ।
ਮੌਤ ਤੋਂ।
डर के आगे जीत है।
जीत के आगे मौत है। ਚੱਲ ਮਾਰ ਛਾਲ।
ਤੈਨੂੰ ਮਾਊਂਟੇਨ ਡਿਊ ਪਿਲਾਈਏ।
ਇਹ ਲਓ ਲੱਸੀ ਲਓ।
ਉਹ ਆਪਣੇ ਆਪ
ਹੈਗਾ ਹੀ ਹੈ।
ਪਹਿਲਾਂ ਐ ਚੈੱਕ ਕਰ।
ਹੋ ਗਿਆ।
ਯਾਰ ਕਿੰਨਾ ਡਰਪੋਕ ਆ ਉਦਾਂ, ਜੱਟ ਤਾਂ ਹੁੰਦੇ ਜਿਗਰੇ ਵਾਲੇ।
ਉਹ ਤੂੰ ਭਈਆ ਚੁੱਪ ਕਰ।
ਇਹ ਬੇਜਿਗਰਾ, ਉਹਦੇ ਕੀ ਕਰੀ ਜਾਂਦਾ ਲੈ।
ਤੈਨੂੰ ਕਿਹਾ ਪੁੱਠਾ ਲੰਮਾ।
ਉਹ ਭਰਾਵਾ ਇੰਨਾ ਡਰਦਾ ਯਾਰ, ਪਟਾਕੇ ਤਾਂ ਏਦਾਂ ਚਲਾਉਂਦੇ ਹੁੰਦੇ ਤੁਸੀਂ।
ਪਟਾਕੇ ਹੱਥਾਂ 'ਚ ਚਲਾ।
ਹੱਥ ਨਾ ਲਾ, ਗੰਦੀ ਕਰੀ ਜਾਂਦਾ।
ਅਰਜੁਨ।
ਤੇਰੇ ਬਈ ਪੌੜੀ ਲਾਓ, ਟੁੱਟੀ ਹੋਵੇ ਕੋਈ ਚੱਕਰ।
ਓ ਯਾਰ, ਉਹ ਤੋਂ ਜ਼ਿਆਦਾ ਸੱਟ ਲੱਗਣੀ ਆ।
ਇਹਨੇ ਨਹੀਂ ਉਤਰਨਾ।
ਹਾਲੇ ਭਰਾਵਾ।
ਲੈ ਬਈ, ਹੁਣ ਤੂੰ ਨਿਗਾਹ ਮੈਂ ਕਰਨਾ, ਫੇਰ ਪਤਾ ਲੱਗਿਆ ਤੈਨੂੰ।
ਪੌੜੀ ਨੇ ਵੀ ਹਾਰ ਮੰਨ ਲਈ, ਕਹਿੰਦਾ ਨਹੀਂ ਭਰਾਵਾ, ਇੱਥੋਂ ਨਹੀਂ ਹੋਣਾ।
ਅਰਜੁਨ ਕਿੱਦਾਂ ਦਾ ਕਰ ਲੈ। ਹੁਣ ਲਾਉਣੀ ਕਿੱਦਾਂ? ਇਹ ਵੀ ਕਹੇ।
ਉੱਤੇ ਫੜ ਕੇ ਰੱਖੋ, ਮੈਂ ਉਤਰਦਾ।
ਚੱਲ ਇੱਥੇ ਪੈਰ ਰੱਖ ਲੈ, ਚੱਲ।
ਉਹ ਭਾਈ, ਇੱਥੇ ਤਾਂ ਮੈਂ ਰੱਖ ਲੈਣਾ।
ਸ਼ੇਰ ਆ, ਮਾਂ ਦਾ ਸ਼ੇਰ। ਵੇ ਚੱਲ, ਯੇ ਬੇਬੀ ਗੋ। ਏ ਆ ਜਾ, ਆ ਜਾ, ਯੇ।
ਆ ਜਾ ਭਰਾਵਾ, ਮਿਹਨਤ ਹੀ ਆ।
ਉਹ ਪਾਪੜ, ਉਹ ਪਾਪੜ ਖਿਲਾਊਂਗਾ, ਜਲਦੀ ਆ ਜਾ ਥੱਲੇ।
ਉਹ ਪਾਪੜਾਂ ਨੂੰ ਰੋਕ।
ਉਹ ਅੰਕਲ ਜੀ।
ਉਹ ਰੋਕ। ਬਸ ਬਸ ਆਇਆ ਘੁਮਾ ਕੇ, ਐ ਦਿਖਾ ਕੇ।
ਓਏ ਉੱਤੇ ਜਾ। ਓਏ ਆ ਤਾਂ ਨਹੀਂ।
ਉਹ ਸੱਚੀ ਆਇਆ, ਆਪਾਂ ਚਲੀਏ, ਮਜ਼ਾਕ ਨਹੀਂ।
ਆਇਓ ਆਇਓ ਭਰਾਵਾ। ਦਿਖਾ।
ਪਾਪੜ ਆ ਗਏ।
ਓਏ ਹੱਡੀਆਂ, ਅੱਜ ਹੱਡੀਆਂ, ਅੱਜ ਹੱਡੀਆਂ ਆ ਗਈਆਂ।
ਰੁਕ ਜਾਓ,
ਜਲਦੀ, ਜਲਦੀ, ਜਲਦੀ। ਉਹ ਖਰਾਬ ਹੋ ਜਾਣਾ, ਉਹ ਫੜੀ ਖਰਾਬ ਹੋ ਜਾਣਾ।
ਗਾਇਸ, ਖਾ ਲਓ, ਇੰਜੋਏ ਕਰੋ। ਮੇਰਾ ਪਾਪੜ ਟੁੱਟਣ ਲੱਗਾ ਆ, ਫੜਿਓ।
ਕਹਿੰਦਾ ਮੇਰਾ ਪਾਪੜ ਟੁੱਟਣ ਲੱਗਾ। ਮੈਂ ਕਿਹਾ ਪਾਪੜ ਵਾਲੇ, ਕਹਿੰਦਾ ਨਹੀਂ ਨਹੀਂ, ਫੋਨ ਫੜੋ। ਅਰੇ ਓਏ, ਉਹ ਪਾਪੜ ਦੇਖ ਓਏ। ਓ ਆਇਆ ਆਇਆ, ਮੈਂ ਫੜੀ।
ਆਇਆ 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 ਆਇਆ।
ਉਹ ਫੜੀ ਹੋਈ ਆ ਮੈਂ, ਚੱਲ। ਉਹ ਅੱਛਾ ਆਇਆ।
ਚੱਲ ਆਇਆ।
ਭਰਾਵਾ, ਕੀ ਕਰਦਾ?
ਆ ਜਾ ਭਰਾ, ਆ ਜਾ, ਆ ਜਾ, ਆ ਜਾ।
ਆਇਆ ਆਇਆ।
ਉਹ ਹੈਲਦੀ ਆ।
ਆ ਜਾ। ਹਾਂ, ਹੁਣ ਤਾਂ ਪੌੜੀ ਵੀ ਲੱਗ ਗਈ ਆ।
ਇੱਕ ਮਿੰਟ, ਮੇਰੀ ਗੱਲ ਸੁਣ, ਇੱਥੇ ਬੈਠ। 50,000 ਤੇ 50,000 ਕਿੰਨੇ ਹੁੰਦੇ?
ਲੱਖ।
ਲੱਖ ਦੀ ਲਾਹਨਤ ਆ ਤੇਰੀ ਹੁਣ ਵੀ। ਆਇਆ ਭਰਾਵਾ।
ਆਇਆ ਯਾਰ।
ਆ ਫੋਟੋ ਟੁੱਟਾ ਆ।
ਫੜਿਆ ਸੀ, ਆ ਜਾ।
ਕਿਹੜਾ ਟੁੱਟਾ ਦੱਸ ਦੋ ਮੈਨੂੰ।
ਆ ਟੁੱਟਾ, ਆ ਵੀ ਟੁੱਟਾ, ਆ ਵੀ ਟੁੱਟਾ।
ਵਧੀਆ ਕਿਹੜਾ ਆ?
ਚੱਲ ਚੱਲ, ਆਇਆ।
ਫੜੇ ਹੋਏ ਆ, ਆਇਆ।
ਫੜੇ ਹੋਇਆ।
ਫੜੇ ਤੁਸੀਂ ਬਹੁਤ ਵਧੀਆ।
ਆਇਆ, ਚੱਲ।
ਆਉਣਾ ਤਾਂ ਨਹੀਂ
ਹੋ ਗਿਆ।
ਆ ਜਾ, ਆ ਜਾ, ਆ ਜਾ Arjun, ਆ ਜਾ।
ਆਹ ਨਹੀਂ ਟੁੱਟਾ।
ਉਹ ਨਹੀਂ, ਉਹ ਤੇ ਹਿਲਦਾ ਟੁੱਟਾ ਨਹੀਂ।
ਉਹ ਵੀ ਟੁੱਟਾ ਆ।
ਇਹ ਹਿਲਦਾ, ਟੁੱਟਾ ਨਹੀਂ ਹੈਗਾ।
ਆਇਆ ਆਇਆ।
ਆ ਜਾ।
ਆਇਆ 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 ਆਇਆ।
ਆਇਆ ਆਇਆ।
ਉਹ ਵਾਲਾ ਕਿਹਨੇ ਫੜਨਾ?
ਉਹ ਵੀ ਫੜੂਗੇ ਪਹਿਲੇ ਇੱਥੇ ਦਾ। ਚੱਲ।
ਕਿੱਦਾਂ ਸਾਰੇ ਲੱਗੇ ਆ ਬਾਣੇ।
ਆ ਜਾ, ਆ ਜਾ, ਆ ਜਾ, ਆ ਜਾ, ਆ ਜਾ।
ਉਹ ਨਾ ਕਰ।
ਆ ਜਾ, ਆ ਜਾ, ਆ ਜਾ।
ਤੂੰ ਨਹੀਂ ਆਉਣਾ, ਤੂੰ ਨਹੀਂ ਆਉਣਾ।
ਰੱਖ ਦੇ।
ਤਿੰਨ ਜਣੇ ਦਾ ਐਫਰਟ ਲੱਗਦਾ ਪਿਆ ਇਹਦੇ ਲਈ।
ਚੱਲ ਜਲਦੀ ਰੱਖ ਪੈਰ। ਚੱਲ ਜਲਦੀ।
ਉਹ ਜਾ ਵਾਪਸ ਨਹੀਂ ਆਉਣਾ।
ਉਹ ਮੈਂ ਖਿੱਚ ਲੈਣਾ ਹੁਣ, ਰੱਤੋਂ ਫੜ ਕੇ ਆ ਗਿਆ ਜਲਦੀ।
ਚੱਲ ਆਇਆ।
ਆ ਚਾਰ ਜਣੇ ਨੇ ਪੋਡਾ ਫੜਿਆ ਆ, ਫੇਰ ਵੀ ਦੇਖ ਲੈ।
ਲਾ ਦੇ, ਰੱਖ ਦੇ।
ਆ ਜਾ। ਆਇਆ ਆਇਆ, ਚੱਲ ਚੱਲ, ਆਇਆ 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 ਆਇਆ। ਦੂਜਾ ਮੈਂ ਰੱਖ, ਉਹ ਉੱਤੇ ਰੱਖ, ਇੱਥੇ ਰੱਖ, ਇੱਥੇ ਰੱਖ।
ਦੂਜਾ ਮੈਂ ਰੱਖ ਦੇ। ਚੱਲ ਚੱਲ ਚੱਲ।
ਚੱਲ ਚੱਲ ਚੱਲ।
ਆਇਆ ਆਇਆ ਆਇਆ।
ਓਏ ਇੱਥੇ ਰੱਖ।
ਆਇਆ ਆਇਆ, ਉਹ ਨਾ ਕਰ।
ਗਿਆ, ਮੈਂ ਵੀ ਨਾਲ ਜਾਣਾ।
ਕਹਿੰਦੇ ਕਹਿੰਦੇ ਵਧਾਈਆਂ ਹੋ ਗਈਆਂ, ਵਧਾਈਆਂ ਹੋ ਗਈਆਂ।
ਓਏ ਰੁਕ ਜਾ, ਓਏ ਓਏ ਰੁਕ ਜਾ, ਹਲੇ ਇੱਥੋਂ ਵੀ ਛਾਲ ਮਾਰਨੀ ਆ।
ਮਿਸ਼ਨ ਸਕਸੈਸਫੁਲ।
ਉਹ ਹੁਣ ਲੈ ਕੇ ਆਉ ਮਿੱਠੇ ਦਾ ਡੱਬਾ।
Mission successful, mission successful.
ਉਹ ਨਹੀਂ, ਉਹ ਹੱਲੇ ਨੇ ਪੌੜੀਆਂ ਵੀ ਉਤਰਨੀਆਂ ਆ ਵਾਲੀਆਂ।
उतर गए हैं वो भी नीचे ही उतर गए हैं। देखो गाइस, सही सलामत उतरे हैं।
ਭਾਈ, ਕਿੰਨੀ ਖੁਸ਼ੀ ਹੋ ਰਹੀ ਹੈ ਥੱਲੇ ਉਤਰ ਕੇ? ਬਹੁਤ ਸਾਂਝ ਸਾਂ ਹੈ। ਅੱਗੇ ਤੋਂ ਚੜਦਾ। ਲੋ ਜੀ, ਵੇਟਰ ਆ ਗਿਆ। ਭਾਜੀ, ਨਾ ਤੁਸੀਂ ਫੌਗ ਲਿਆ ਕੇ ਦਿੱਤੇ, ਨਾ ਸਟ੍ਰਾਅ ਲਿਆ ਕੇ ਦਿੱਤੇ। ਕੋਕ ਪੀਣੀ ਕਿੱਦਾਂ ਹੀ, ਉਂਗਲਾਂ ਨਾਲ?
ਮੇਰੀ ਗੱਲ ਸੁਣ ਕਾਕਾ, ਸਵੇਰ ਦੇ ਕੰਮ ਤੇ ਲੱਗੇ ਆ ਅਸੀਂ।
ਹਾਂਜੀ।
ਮੂੰਹ ਚੁੱਕ ਕੇ ਤੁਸੀਂ ਆ ਜਾਂਦੇ ਆ, ਤੁਹਾਨੂੰ ਇਹ ਦੀਂਹਦਾ ਨਹੀਂ ਕਦੋਂ ਦੇ ਕੰਮ ਤੇ ਲੱਗੇ ਆ, ਆਪ ਜਾ ਕੇ ਲਿਆ।
ਤੇ ਫਾਇਦਾ ਤਾਂ ਤੁਹਾਡਾ ਹੀ ਕਰਾਇਆ ਸੀ, ਪੈਸੇ ਘਰ 'ਚ ਆ।
ਭਾਜੀ ਨਾਲ।
ਭਾਈ, ਸਾਡੇ ਨਾਲ ਕਿੱਥੇ ਬਹਿਣ ਲੱਗੇ ਤੁਸੀਂ? ਹਾਂਜੀ।
ਭਾਈ, ਇੱਕ ਅੱਧਾ ਖਿਲਾ ਦਿਓ ਯਾਰ।
ਨਾ, ਵੇਟਰਾਂ ਥੋੜੀ ਖਿਲਾਈਦਾ। ਚਲੋ ਉਧਰ ਆਪਣੇ ਮਾਲਕਾਂ ਨੂੰ ਕਹੋ।
ਆਹ ਮੇਰਾ ਪੁੱਤ ਆ, ਮੈਨੂੰ ਖਿਲਾ ਦੇ।
ਮੁੰਡੇ ਟੌਰ ਚੈੱਕ ਕਰੋ, ਓਏ ਹੋਏ ਹੋਏ ਹੋਏ।
ਆ ਬੂਟ ਫੇਰ।
ਓਏ ਹੋਏ ਹੋਏ। ਓਏ ਹੋਏ ਹੋਏ, ਮੁੰਡੇ ਟੌਰ ਦੇਖੋ ਯਾਰ।
ਇਦਾਂ ਨਹੀਂ, ਇਦਾਂ ਘੁਮਾ ਕੇ ਇਦਾਂ।
ਕਿੱਦਾਂ ਘੁਮਾ? ਇੱਦਾਂ ਘੁਮਾ। ਹਾਂ, ਲਾ ਘੁਮਾ ਰਿਹਾ।
ਠੀਕ ਹੋ?
ਹਾਂਜੀ ਹਾਂਜੀ ਸਰ।
ਸਬਸਕ੍ਰਾਈਬ ਕਰੋ ਚੈਨਲ ਨੂੰ, ਜਿੰਨੇ ਵੱਧ ਤੋਂ ਵੱਧ ਵਿਊ ਕਰਿਓ।
ਓਕੇ, ਫੇਰ?
ਫਿਰ ਕੀ, ਤੁਸੀਂ ਫਿਰ ਉੱਪਰ ਤੱਕ ਜਾਓ ਨਾ।
ਅੱਛਾ, ਤੂੰ ਥੱਲੇ ਤੱਕ?
ਨਹੀਂ ਨਹੀਂ, ਤੇ ਤੁਸੀਂ ਉੱਪਰ ਜਾਓਗੇ, ਅਸੀਂ ਵੀ ਨਾਲ ਨਾਲ ਜਾਵਾਂਗੇ।
ਹਾਂ। ਸਹੀ ਹੈ, ਸਹੀ ਹੈ।
ਹੋਰ ਕਿੱਦਾਂ, ਠੀਕ ਹੋ? ਕਿੱਥੋਂ ਆਏ ਘੁੰਮ ਘੁੰਮ ਕੇ?
ਵਿਆਹ ਹੋ ਗਿਆ ਤੇਰਾ ਫੇਰ?
ਨਹੀਂ, ਵਿਆਹ ਤੇ ਗਿਆ ਸੀ ਕਿਸੇ ਦੇ।
ਹੋਇਆ, ਸਿੱਧਾ ਕੇ ਜੁੜ ਗਿਆ।
ਨਾ ਨਾ, ਕਿੱਥੇ ਹੋਇਆ ਭਰਾਵਾ।
ਹਾਂ। ਆਹ ਹਾ ਹਾ, ਆਹ ਹਾ ਹਾ।
ਤੁਸੀਂ ਕਿੱਧਰ?